ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਬਰਖਾਸਤ ਕੀਤੇ ਡੀਐਸਪੀ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸਦੇ ਹਾਂ ਕਿ DSP Gursher Singh ਸੰਧੂ, ਜਿਨ੍ਹਾਂ ਨੂੰ ਇੰਟਰਵਿਊ ਮਾਮਲੇ ਦੇ ਵਿੱਚ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਸੀ, ਹੁਣ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਵਿਜੀਲੈਂਸ ਨੇ ਇੱਕ FIR ਦਰਜ ਕੀਤੀ ਹੈ ਜਿਹੜਾ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਾਮਲੇ ਦੇ ਵਿੱਚ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ DSP Gursher Singh ਜਿਹੜੇ ਨੇ, ਉਹਨਾਂ ਦੇ ਵੱਲੋਂ ਹੁਣ ਤੱਕ 26 ਲੱਖ ਰੁਪਏ ਤਨਖਾਹ ਜਿਹੜੀ ਹੈ ਉਹ ਲਿੱਤੀ ਗਈ ਹੈ, ਪਰ ਉਹਨਾਂ ਦੇ ਜਿਹੜੇ ਖਰਚੇ ਦੱਸੇ ਜਾ ਰਹੇ ਨੇ ਉਹ 2.59 ਕਰੋੜ ਰੁਪਏ ਦਾ ਖਰਚਾ ਦੱਸਿਆ ਜਾ ਰਿਹਾ ਹੈ। ਤਾਂ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਵੱਲੋਂ ਜੋ ਪੁਲਿਸ ਕਸਟਡੀ ਦੇ ਵਿੱਚ ਟੀਵੀ ਇੰਟਰਵਿਊ ਦਿੱਤਾ ਗਿਆ, ਉਸ ਦੇ ਵਿੱਚ ਬਰਖਾਸਤ ਕੀਤੇ DSP Gursher Singh ਅਤੇ ਉਹਨਾਂ ਦੀ ਮਾਂ ਜਿਹੜੀ ਸੁਖਵੰਤ ਕੌਰ ਹੈ, ਉਹਨਾਂ ਦੇ ਖਿਲਾਫ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਗਿਆ। ਇਹ ਕੇਸ ਜਿਹੜਾ ਮੋਹਾਲੀ ਦੀ ਫਲਾਈਂਗ ਸਕਾਡ ਟੀਮ ਦੇ ਵੱਲੋਂ ਦਰਜ ਕੀਤਾ ਗਿਆ। ਜਾਂਚ 'ਚ ਪਤਾ ਲੱਗਿਆ ਕਿ ਗੁਰਸ਼ੇਰ ਸਿੰਘ ਨੂੰ 3 ਸਾਲ ਦੇ ਵਿੱਚ ਕੇਵਲ 26 ਲੱਖ ਰੁਪਏ ਤਨਖਾਹ ਮਿਲੀ ਹੈ ਤੇ ਉਸਨੇ ਲਗਭਗ 2.59 ਕਰੋੜ ਰੁਪਏ ਖਰਚ ਕੀਤੇ ਨੇ। ਤੇ ਹੁਣ ਵਿਜੀਲੈਂਸ ਦੀਆਂ ਟੀਮਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕਰ ਰਹੀਆਂ ਨੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਜੋ ਕੁਝ ਵੱਡੀ ਖਬਰ ਹੈ, ਜੋ ਕੁਝ ਜਾਣਕਾਰੀ ਹੈ ਕਿ ਉਹ ਵਿਦੇਸ਼ ਭੱਜ ਚੁੱਕਾ ਹੈ। ਆਮਦਨ ਤੋਂ ਵੱਧ ਜੇਕਰ ਗੱਲ ਕੀਤੀ ਜਾਵੇ ਕਿ ਇਹ ਜੋ ਆਮਦਨ ਸੀ ਉਸ ਤੋਂ ਵੱਧ 96.99% ਵੱਧ ਖਰਚ ਕੀਤਾ ਗਿਆ। ਵਿਜੀਲੈਂਸ ਦੀ ਟੀਮ ਜਿਹੜੀ ਹੈ ਉਹਦੇ ਜਾਂਚ ਦੇ ਦਰਮਿਆਨ ਇਹ ਖੁਲਾਸੇ ਹੋ ਰਹੇ ਨੇ ਤਾਂ FIR ਦਰਜ ਕੀਤੀ ਗਈ। ਉਸ ਦੀ ਤਸਵੀਰਾਂ ਤੁਹਾਨੂੰ ਅਸੀਂ ਜਿਹੜੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਤੇ ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਬਰਖਾਸਤ ਕੀਤੇ ਗਏ DSP Gursher Singh ਅਤੇ ਉਸਦੇ ਪਰਿਵਾਰ ਨੇ ਆਪਣੇ ਕੁੱਲ ਆਮਦਨ ਨਾਲੋਂ 97% ਵੱਧ ਰਕਮ ਜਿਹੜੀ ਹੈ ਉਹ ਖਰਚ ਕੀਤੀ ਹੈ। ਅਪ੍ਰੈਲ 2021 ਤੋਂ ਮਾਰਚ 2024 ਤੱਕ ਡੀਐਸਪੀ ਨੂੰ ਕੁੱਲ 26.32 ਲੱਖ ਰੁਪਏ ਤਨਖਾਹ ਮਿਲੀ ਹੈ ਅਤੇ ਵਿਆਜ ਅਤੇ ਇਨਕਮ ਟੈਕਸ ਰਿਫੰਡ ਜਿਹੜੇ ਨੇ ਉਹ 75,876 ਰੁਪਏ ਭਰੇ ਗਏ ਨੇ। ਤੇ ਡੀਐਸਪੀ ਦੀ ਮਾਂ ਸੁਖਵੰਤ ਕੌਰ ਦੀ ਆਮਦਨ 1.83 ਕਰੋੜ ਰੁਪਏ ਹੈ ਤੇ ਪਰਿਵਾਰ ਦੀ ਕੁੱਲ ਆਮਦਨ 2.67 ਕਰੋੜ ਰੁਪਏ ਹੈ ਤੇ ਜਿਸ ਦੌਰਾਨ ਕੁੱਲ ਖਰਚ ਜਿਹੜਾ ਉਹ 6.29 ਕਰੋੜ ਰੁਪਏ ਕੀਤਾ ਗਿਆ। ਤੇ ਨਿੱਜੀ ਖਰਚ ਦੀ ਗੱਲ ਕੀਤੀ ਜਾਵੇ ਡੀਐਸਪੀ ਅਤੇ ਉਸਦੇ ਪਰਿਵਾਰ ਦੀ ਤਾਂ ਉਹ 80.46 ਲੱਖ ਰੁਪਏ ਹੈ ਤੇ ਆਮਦਨ ਤੋਂ ਵੱਧ ਖਰਚ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ 2.59 ਕਰੋੜ ਰੁਪਇਆ ਜੋ ਬਣਦਾ, ਭਾਵ ਜੋ 97% ਜਿਹੜਾ ਉਹ ਵੱਧ ਬਣਦਾ ਕੁੱਲ ਆਮਦਨ ਦੇ ਨਾਲੋਂ। ਤਾਂ ਇਸ ਤੇ ਵੱਡੇ ਅੰਤਰ ਕਰਕੇ ਵਿਜੀਲੈਂਸ ਅਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਇਹ ਕੇਸ ਜਿਹੜਾ ਉਹ ਦਰਜ ਕੀਤਾ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਜੋ ਕੁਝ ਗੱਲਾਂ ਸਾਹਮਣੇ ਆਈਆਂ ਨੇ ਕਿ ਵਿਜੀਲੈਂਸ ਮੁਤਾਬਕ 1 ਅਪ੍ਰੈਲ 2021 ਨੂੰ DSP Gursher ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਖਾਤੇ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ 3 ਲੱਖ 903.98 ਜਿਹੜਾ ਲੱਖ ਰੁਪਏ ਉਹ ਜਮ੍ਹਾਂ ਕੀਤੇ ਗਏ ਨੇ, ਜਦ ਕਿ 3,17,415 ਦਾ ਲੋਨ ਵੀ ਜਿਹੜਾ ਉਹ ਲਿਆ ਗਿਆ। ਤੇ ਫਰਮ ਦੇ ਬੈਂਕ ਬੈਲੈਂਸ ਸਟੇਟਮੈਂਟ ਅਨੁਸਾਰ ਇਸ ਦੀ ਅਵਧੀ ਦੀ ਸ਼ੁਰੂਆਤ ਦੇ ਵਿੱਚ ਜਿਹੜਾ ਕੁੱਲ 9 ਕਰੋੜ 67 ਲੱਖ 33,700 ਰੁਪਏ ਜਿਹੜੇ ਆ ਉਸ ਦੀ ਆਮਦਨ ਸਾਹਮਣੇ ਜਿਹੜੀ ਆ ਉਹ ਆ ਰਹੀ ਹੈ। ਤੇ 31 ਮਾਰਚ 2024 ਤੱਕ ਹੋਈ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਕਿ ਉਸ ਕੋਲ 2 ਕਰੋੜ 47 ਲੱਖ 50 ਹਜ਼ਾਰ ਦੀ ਅਚਲ ਚੱਲ ਜਾਇਦਾਦ ਤੇ ਹੋਰ ਸੰਪਤੀਆਂ ਨੇ ਤੇ ਉਹਨਾਂ ਦਾ ਬੈਂਕ ਬੈਲੈਂਸ ਜਿਹੜਾ ਹੈ ਉਹ 83,88,429 ਰੁਪਏ ਦੱਸਿਆ ਜਾ ਰਿਹਾ ਹੈ। ਤਾਂ FIR ਦਰਜ ਕੀਤੀ ਗਈ ਆ ਵਿਜੀਲੈਂਸ ਦੇ ਵੱਲੋਂ। ਇਹ 20 ਜੂਨ ਨੂੰ ਜਿਹੜੀ FIR ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਆਮਦਨ ਦੇ ਨਾਲੋਂ 97% ਵੱਧ ਖਰਚ ਕੀਤਾ ਗਿਆ DSP ਗੁਰਸ਼ੇਰ ਦੇ ਵੱਲੋਂ। DSP ਗੁਰਸ਼ੇਰ ਉਹੀ DSP ਹੈ ਜਿਸ ਦੀ ਕਸਟਡੀ ਦੇ ਵਿੱਚ ਜਦੋਂ ਲਾਰੈਂਸ ਬਿਸ਼ਨੋਈ ਹੁੰਦਾ ਤਾਂ ਉਸ ਦਾ ਇੱਕ ਟੀਵੀ ਇੰਟਰਵਿਊ ਆਉਂਦਾ, ਜਿਸ ਦੇ ਵਿੱਚ ਉਸ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉਹ ਮਾਮਲਾ ਹਜੇ ਜਿਹੜਾ ਜ਼ਰੂਰ ਉਹ ਭਾਵ ਜੇ ਕਹਿ ਲਿਆ ਜਾਵੇ ਅਦਾਲਤਾਂ ਦੇ ਵਿੱਚ ਚੱਲ ਰਿਹਾ ਹੈ, ਪਰ ਉਸੇ ਤੋਂ ਬਾਅਦ ਇਸੇ ਮਾਮਲੇ ਦੀ ਜਾਂਚ ਦੇ ਦਰਮਿਆਨ ਇੱਕ ਹੋਰ FIR ਜਿਹੜੀ ਕੀਤੀ ਗਈ ਹੈ, ਇਹ ਵਿਜੀਲੈਂਸ ਬਿਊਰੋ ਮੋਹਾਲੀ ਦੇ ਵੱਲੋਂ ਕੀਤੀ ਗਈ FIR ਹੈ, ਜਿਸ ਦੇ ਵਿੱਚ ਆਮਦਨ ਤੋਂ ਵੱਧ ਜਿਹੜੇ ਆ ਉਹ ਖਰਚ ਕੀਤੇ ਜਾਣ ਤੇ ਜਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ FIR ਦਰਜ ਕੀਤੀ ਗਈ ਹੈ।